ਵੇਖੋ, ਜ਼ਬਰਦਸਤੀ ਜਵਾਨ ਕੁੜੀ ਨੂੰ ਚੁੱਕ ਕੇ ਲੈ ਗਏ ਕਾਰ ਸਵਾਰ। ਰਸਤੇ 'ਚ ਜਾਂਦਿਆਂ ਪੰਜ ਸਕੂਲੀ ਬੱਚੇ ਵੀ ਕਾਰ ਸਵਾਰਾਂ ਕੀਤੇ ਜ਼ਖਮੀ। ਮਾਮਲਾ ਹੁਸ਼ਿਆਰਪੁਰ ਦਾ ਹੈ, ਜਿੱਥੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਜਵਾਨ ਕੁੜੀ ਨੂੰ ਲੈ ਕੇ ਵੱਡਾ ਹੰਗਾਮਾ ਹੋ ਗਿਆ। ਇੱਕ ਵਰਨਾ ਗੱਡੀ 'ਚ ਸਵਾਰ ਕੁੜੀ ਨੂੰ ਦੂਜੀ ਗੱਡੀ 'ਚ ਆਏ ਲੋਕ ਚਾਕੂ ਦੀ ਨੋਕ ਤੇ ਜ਼ਬਰਦਸਤੀ ਚੁੱਕ ਕੇ ਲੈ ਗਏ। ਜਦ ਕਾਰ ਸਵਾਰ ਲੜਕੀ ਨੂੰ ਲੈ ਕੇ ਕਾਰ ਉੱਪਰ ਜਾ ਰਹੇ ਸਨ ਤਾਂ ਉਹਨਾਂ ਦੀ ਗੱਡੀ ਇੱਕ ਬੱਚੇ ਨਾਲ ਟਕਰਾਈ, ਜਿਸ ਨਾਲ ਪੰਜ ਸਕੂਲੀ ਬੱਚੇ ਵੀ ਜ਼ਖਮੀ ਹੋਏ ਦੱਸੇ ਜਾ ਰਹੇ ਹਨ।
ਚਾਰ ਨਿਆਣੇ ਜ਼ਖਮੀ ਹੋਏ ਆ। ਇਹ ਪਿੱਛੋਂ ਕੋਈ ਦੋਨੋਂ ਗੱਡੀਆਂ ਆਈਆਂ, ਦੋਨੋਂ ਗੱਡੀਆਂ ਪਿੱਛੋਂ ਆਈਆਂ, ਇੱਕ ਦੂਏ ਦੇ ਕੋਈ ਪਿੱਛੇ ਲੱਗਿਆ, ਕੋਈ ਪਤਾ ਨਹੀਂ ਇਹਦੇ ਵਿੱਚ ਲੜਕੀਆਂ ਕੋਈ ਲੜਕੀਆਂ ਸੀਗੀਆਂ, ਕੋਈ ਕਹਿੰਦੇ ਰਾਜਸਥਾਨ ਦੀ ਪੁਲਿਸ ਆ, ਕੋਈ ਕਹਿੰਦੇ ਕਿਸੇ ਅਹ, ਇਹਦੀ ਇਹ ਵਿਆਹ ਕਰਾਉਣਾ ਸੀਗਾ, ਕੁੜੀ ਭੱਜ ਕੇ ਆਈ ਆ। ਲੇਕਿਨ ਮੈਨੂੰ ਤਾਂ ਫੋਨ ਕੀਤਾ, ਮੈਂ ਇੱਥੇ ਜਦੋਂ ਪਹੁੰਚਿਆ ਤਾਂ ਇੱਥੇ ਰੌਲਾ ਰੂਲਾ ਪਿਆ ਸੀ ਵੀ ਮੈਂ ਪੁਲਿਸ ਨੂੰ ਫੋਨ ਕੀਤਾ ਕਿਉਂਕਿ ਪਤਾ ਲੱਗਦਾ ਨਹੀਂ ਸੀ। ਬੱਚੇ ਚਾਰ ਜ਼ਖਮੀ, ਬੱਚੇ ਅਸੀਂ ਹਸਪਤਾਲ, ਦੋ ਨੋਵਾ ਹਸਪਤਾਲ ਪਹੁੰਚਾਏ, ਦੋ ਸਿਵਲ ਹਸਪਤਾਲ ਪਹੁੰਚਾਏ। ਉਹਨਾਂ ਦੇ ਸੱਟਾਂ ਲੱਗੀਆਂ ਕਿ ਉਹ ਗੱਡੀ ਜਿਹੜੀ ਪਿੱਛੇ ਸੀ ਉਹ ਇੱਕ ਲੜਕੀ ਨੂੰ ਲੈ ਕੇ ਗਏ, ਕੋਈ ਬੈਗ ਲੈ ਕੇ ਗਏ ਵਿੱਚੋਂ ਖਿੱਚੀ, ਉਹਨੇ ਦੇਖਿਆ ਨਹੀਂ, ਬੈਕ ਕਰ ਦਿੱਤਾ ਤਾਂ ਆਟੋ ਸੀ, ਉਹਦੇ ਵਿੱਚ ਬੱਚੇ ਸੀਗੇ, ਉਹ ਬੈਕ ਕਰਦੇ ਉਹਦੇ ਵਿੱਚ ਲੱਗੀ, ਉਹਨਾਂ ਦੇ ਬੱਚੇ ਜ਼ਖਮੀ ਹੋ ਗਏ। ਤਾਂ ਇਹ ਗੱਡੀ ਇੱਕ ਇੱਥੇ ਖੜੀ ਆ, ਇੱਕ ਭਜਾ ਕੇ ਲੈ ਗਏ ਆ। ਹੁਣ ਅਸੀਂ ਮੌਕੇ ਤੇ ਪੁਲਿਸ ਨੂੰ ਬੁਲਾਇਆ, ਹੁਣ ਪੁਲਿਸ ਪੁੱਛਗਿੱਛ ਕਰੂਗੀ ਵੀ ਕੀ ਹੈ, ਕੀ ਇਹ ਮ- ਮਸਲਾ ਹੈ ਸਾਰਾ।
ਬੱਚੇ ਕਿੰਨੇ ਜ਼ਖਮੀ ਹੋਏ ਜੀ?
ਬੱਚੇ ਚਾਰ ਜ਼ਖਮੀ ਹੋਏ।
ਠੀਕ ਆ ਵੈਸੇ ਕੋਈ ਜ਼ਿਆਦਾ ਤਾਂ ਨਹੀਂ ਹੈਗਾ?
ਹਾਂ, ਵੈਸੇ ਠੀਕ ਆ, ਠੀਕ ਆ, ਕੋਈ ਇਦਾਂ ਦੀ।
ਪੁਲਿਸ ਆ ਗਈ ਮੌਕੇ ਤੇ?
ਹਾਂ, ਪੁਲਿਸ ਮੌਕੇ ਤੇ ਆ ਗਈ ਆ। ਪੁਲਿਸ ਗੱਡੀ, ਉਹ ਜਿਹੜੇ ਨਿਆਣੇ ਬੱਚੇ ਸੀ ਨਾਲ ਗੱਡੀ 'ਚ ਬੈਠੇ, ਉਹਨਾਂ ਨੂੰ ਵੀ ਲੈ ਗਏ ਥਾਣੇ। ਹੁਣ ਗੱਡੀ ਜਿਹੜੀ ਆ ਉਹ ਵੀ ਲਿਜਾ ਰਹੇ ਆ, ਬਾਕੀ ਪੁੱਛਗਿੱਛ ਪੁਲਿਸ ਕਰੂਗੀ ਫਿਰ ਪਤਾ।
ਕੁਛ ਲੱਗਿਆ ਪਤਾ ਕਿ ਦੂਜੀ ਗੱਡੀ ਦੇ ਵਿੱਚ ਜਿਹੜੇ ਕਹਿੰਦੇ ਰਾਜਸਥਾਨ ਕੋਟਾ ਤੋਂ ਆਏ ਆ, ਕੁੜੀ ਦੇ ਇੱਕ ਨੂੰ ਕੱਢ ਕੇ ਲੈ ਕੇ ਗਏ ਆ ਵਿੱਚੋਂ ਗੱਡੀ ਦੇ ਵਿੱਚੋਂ?
ਹਾਂ ਹਾਂ, ਉਹ ਲੈ
ਕਿ ਉਹਨਾਂ ਦੇ ਪਿੱਛੇ ਪੁਲਿਸ ਲੱਗੀ ਹੋਈ ਸੀ ਕਿ ਕੋਈ ਹੋਰ ਉਹ ਬੰਦੇ ਸੀਗੇ ਜੀ?
ਇਹ ਨਹੀਂ ਪਤਾ। ਇਹ ਇਹ ਗੱਡੀ ਵਾਲੇ ਕਹਿੰਦੇ ਵੀ ਸਾਡੇ ਮਗਰ ਲੱਗੀ ਹੋਈ ਸੀ, ਇੱਕ ਗੱਡੀ ਸੀ ਉਹਦੇ ਮਗਰ ਪੁਲਿਸ ਲੱਗੀ, ਲੇਕਿਨ ਕਹਿੰਦੇ ਉਹ ਕਹਿੰਦੇ ਗੱਡੀ ਦੇ ਇੱਕ ਇੱਕ ਨੰਬਰ ਸੀਗਾ ਅਹ ਅੱਗੇ ਪਿੱਛੇ ਉਹਦੇ ਨੰਬਰ ਹੈ ਨਹੀਂ ਸੀ। ਬਾਕੀ ਹੁਣ ਪੁਲਿਸ ਤੋਂ ਪਤਾ ਲੱਗਾ ਇਨਫੋਰਮੇਸ਼ਨ ਇਹਨਾਂ ਨੂੰ ਕੀ ਮਿਲਦੀ ਆ ਤੇ ਇਹਨਾਂ ਨੇ ਸਾਰੇ ਉਹ ਆਪਣੇ ਪੰਜਾਬ ਦੇ ਵਿੱਚ ਕਰ ਦਿੱਤੇ ਆ ਦੂਆ ਵੀ ਹੁਣ ਦੱਸ ਦੇ ਕੀ ਹੈਗਾ, ਕੀ ਮਸਲਾ ਹੈ, ਕਾਹਦੇ ਉਹ ਪਿੱਛੇ ਲੱਗੇ ਆ, ਇਹ ਕੀ ਹੋਇਆ।
ਕਿੰਨੇ ਕਿ- ਕਿੰਨੇ ਕੁ ਵਜੇ ਦੀ ਗੱਲਬਾਤ ਹੈ ਜੀ ਇਹ?
ਇਹ ਮੇਰਾ ਕਲਾ ਜੀ ਘੰਟਾ ਕੁ ਹੋ ਗਿਆ। ਹਾਂ, ਐਸ ਹਾਂ, ਇਹ ਘੰਟਾ ਹੋ ਗਿਆ। ਮੈਂ ਘਰ ਸੀ, ਮੈਨੂੰ ਇਹਨਾਂ ਨੇ ਫੋਨ ਕੀਤਾ ਵੀ ਐਕਸੀਡੈਂਟ ਹੋਇਆ, ਵੀ ਮੈਂ ਇੱਥੇ ਆਇਆ, ਆ ਕੇ ਦੇਖਿਆ, ਪੁਲਿਸ ਨੂੰ ਫਿਰ ਮੈਂ ਫੋਨ ਕੀਤਾ, ਮੈਂ ਕਿਹਾ ਵੀ ਇਹ ਦੇਖੋ ਕੀ ਜੋ ਵੀ ਹੈਗਾ, ਹੁਣ ਇਹਨਾਂ ਕੋਲੋਂ ਪਤਾ ਲੱਗੂਗਾ ਜਿਨ੍ਹਾਂ ਨੂੰ ਫੜਿਆ।
ਓਕੇ, ਉੱਚੀ ਬੋਲੀ ਭਾਜੀ। ਭਾਜੀ, ਕੀ ਨਾਮ ਹੈ?
ਹਰੀਸ਼ ਭਾਜੀ।
ਹਰੀਸ਼ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਲੱਚਵਾਲ ਭਾਜੀ।
ਠੀਕ ਆ, ਇਹ ਵਰਨਾ ਗੱਡੀ ਤੁਹਾਡੀ ਆ?
ਹਾਂਜੀ ਹਾਂਜੀ।
ਭਾਜੀ, ਇਹ ਕੀ ਮੈਟਰ ਹੋਇਆ ਸੀਗਾ? ਕਹਿੰਦੇ ਕਿ ਦੂਜੀ ਗੱਡੀ ਆਈ ਆ, ਤੁਹਾਡੀ ਗੱਡੀ ਦੇ ਵਿੱਚ ਇੱਕ ਕੁੜੀ ਸਵਾਰ ਸੀ, ਤਾਂ ਉਹਨੂੰ ਉਹ ਜਿਹੜਾ ਅਮ, ਅਹ, ਲੈ ਗਏ ਆ ਗੱਡੀ ਗੱਡੀ ਚੋਂ ਕੱਢ ਕੇ।
ਹਾਂਜੀ ਭਾਜੀ, ਗੱਡੀ ਇਹਨਾਂ ਨੇ ਬੱਸ ਸਟੈਂਡ ਕੋਲੋਂ ਕੀਤੀ ਆ ਕਿਰਾਏ ਤੇ, ਜਿੱਦਾਂ ਬੱਸ ਸਟੈਂਡ ਤੋਂ ਮੇਰੇ ਨਾਲ ਚੜੇ ਆ, ਆਪਣਾ ਸਟੈਂਡ ਇੱਥੇ ਬੂਲਾਵਾੜੀ ਜਿੱਦਾਂ, ਤੇ ਇਹਨਾਂ ਨੇ ਗੱਡੀ ਕਿਰਾਏ ਤੇ ਕੀਤੀ ਮੇਰੀ ਤੇ ਮੈਂ ਇਹਨਾਂ ਨੂੰ ਲੈ ਕੇ ਆਇਆ ਨਾਲ।
ਸਾਰਾ ਯਾਰ ਕਿੱਦਾਂ।
ਭਾਬੀ ਭਾਜੀ, ਕੀ ਨਾਮ ਆ ਤੇਰਾ?
ਹਰੀਸ਼ ਆ ਭਾਜੀ।
ਤੇ ਹਰੀਸ਼ ਜੀ, ਗੱਡੀ ਤੁਹਾਡੀ ਆ?
ਹਾਂਜੀ ਭਾਜੀ।
ਠੀਕ ਆ ਜੀ, ਤੇ ਕੀ ਇੱਥੇ ਪੂਰਾ ਮੈਟਰ ਹੋਇਆ ਸੀ, ਕੀ ਗੱਲਬਾਤ ਹੋਈ ਸੀ?
ਭਾਜੀ, ਮੇਰੀ ਗੱਡੀ ਇਹਨਾਂ ਨੇ ਕਿਰਾਏ ਤੇ ਕੀਤੀ ਸੀ ਜਿੱਦਾਂ, ਤੇ ਦੋ ਮੁੰਡੇ, ਮੁੰਡਾ ਸੀ ਤੇ ਨਾਲ ਕੁੜੀ ਸੀ ਇੱਕ।
ਹਾਂ।
ਤੇ ਦੋ ਜਾਣੇ ਸੀਗੇ, ਤੇ ਇਹਨਾਂ ਦੇ ਨਾਲ ਮੈਨੂੰ ਕਹਿੰਦੇ ਕਿ ਜਲੰਧਰ ਜਾਣਾ ਜੀ, ਅਸੀਂ ਜਲੰਧਰ ਛੱਡਣ ਚੱਲੇ ਸੀ ਇਹਨਾਂ ਨੂੰ।
ਹਾਂ, ਤਾਂ ਫਿਰ ਰਸਤੇ ਵਿੱਚ ਕੀ ਆਇਆ, ਪਿੱਪਲ ਵਾਲੇ ਬਾਗ ਪਹੁੰਚ ਕੇ ਕੀ ਹੋਇਆ?
ਪਿੱਪਲਾਂ ਵਾਲੇ ਤੋਂ ਚੌਂਕ ਤੋਂ ਇਹ ਮੁੜੇ ਕੇ ਕਹਿੰਦੇ ਕਿ ਵਾਪਸ ਜਾਣਾ ਆ, ਪਤਾ ਨਹੀਂ ਕਿ ਸਮਾਨ ਰਹਿ ਗਿਆ ਕੋਈ ਘਰੇ ਕਿੱਦਾਂ ਇਹਨਾਂ ਦੇ, ਪਤਾ ਨਹੀਂ ਕਿੱਦਾਂ ਜਿੱਥੋਂ ਚੱਕਿਆ ਸੀ ਇਹਨਾਂ ਨੂੰ, ਤੇ ਵਾਪਸ ਸਮਾਨ ਲੈਣ ਆਏ ਤੇ ਇੱਥੇ ਆ ਕੇ ਉਹਨਾਂ ਦੇ ਕੋਈ ਨਾਲ ਦੇ ਬੰਦੇ ਆਏ, ਉਹਨਾਂ ਨੇ ਕੁੜੀ ਨੂੰ ਗੱਡੀ ਚੋਂ ਕੱਢਿਆ, ਇਹ ਤਾਂ ਗੱਡੀ ਰੋਕ ਲਈ ਮੋਹਰੇ ਲਾ ਕੇ, ਕੁੜੀ ਨੂੰ ਗੱਡੀ ਚੋਂ ਕੱਢ ਕੇ ਲੈ ਗਏ, ਚਾਬੀ ਲੈ ਗਏ ਮੇਰੀ ਗੱਡੀ ਚੋਂ ਕੱਢ ਕੇ ਜੀ ਨਾਲ।
ਠੀਕ, ਤੁਹਾਡੀ ਗੱਡੀ 'ਚ ਕਿੰਨੇ ਜਾਣੇ ਸੀਗੇ ਸਵਾਰ ਉਦੋਂ?
ਦੋ ਜਾਣੇ ਸੀ ਤੇ ਉਦੋਂ ਤਿੰਨ ਜਾਣੇ ਸੀਗੇ ਜੀ।
ਕੌਣ ਕੌਣ? ਦੋ ਕੁੜੀਆਂ?
ਦੋ ਕੁੜੀਆਂ ਸੀਗੀਆਂ ਜੀ।
ਠੀਕ ਆ ਜੀ।
ਹਾਂਜੀ।
ਤੇ ਜਿਹੜੀ ਦੂਜੀ ਗੱਡੀ ਕਿਹੜੀ ਕਿਹੜੀ ਗੱਡੀ ਸੀ ਦੂਜੀ?
ਉਹ ਸਕੋਰਪੀਓ ਦੀ ਸ਼ਾਇਦ, ਪਤਾ ਨਹੀਂ, ਦੇਖਿਆ ਨਹੀਂ ਭਾਜੀ।
ਠੀਕ ਆ ਜੀ, ਤੇ ਉਹ 'ਚ ਕਿੰਨੇ ਜਾਣੇ ਸੀ, ਕੁਝ ਪਤਾ?
ਉਹ ਨਹੀਂ ਪਤਾ ਭਾਜੀ।
ਕਿੱਦਾਂ ਕ- ਕੋਈ ਹਥਿਆਰ ਹਥਿਊਰ ਦਿਖਾ ਕੇ ਕੱਢ ਕੇ ਲੱਗੇ ਕੁੜੀ ਨੂੰ?
ਨਹੀਂ ਨਹੀਂ ਭਾਜੀ, ਚਾਕੂ ਦੀ ਸ਼ਾਇਦ ਹੱਥ 'ਚ ਮੁੰਡੇ ਦੇ, ਪਤਾ ਨਹੀਂ, ਮੈਂ ਉਹ ਮੁੰਡਾ ਨਾਲ ਜਿਹੜਾ ਸੀ ਉਹਨੇ ਦੇਖਿਆ ਸ਼ਾਇਦ, ਉਹ ਦੱਸਦਾ ਸੀ।
ਤਾਂ ਜਿਹੜੀ ਅਹ, ਸਕੂਲੀ ਵਿਦਿਆਰਥੀਆਂ ਦੇ ਵਿੱਚ ਗੱਡੀ ਵੱਜੀ ਆ, ਤੁਹਾਡੀ ਵੱਜੀ ਆ ਕਿ ਦੂਜੀ ਗੱਡੀ?
ਉਹ ਉਹਨਾਂ ਦੀ ਗੱਡੀ ਵੱਜੀ ਬਾਈ, ਜਿੱਦਾਂ ਚਾਬੀ ਕੱਢ ਕੇ ਦੌੜੇ ਨਾ ਲੈ ਕੇ ਉਹ, ਉਹਨੇ ਬੈਕ ਕੀਤੀ ਜਿੱਦਾਂ ਮੇਨ ਰੋਡ ਦੇ ਉੱਤੇ ਵਾਪਸ।
ਤੁਸੀਂ ਜਾਣਦੇ ਸੀ ਪਹਿਲਾਂ ਇਹਨਾਂ ਨੂੰ ਭਾਜੀ?
ਨਹੀਂ ਨਹੀਂ ਭਾਜੀ।
ਤੁਹਾਡੇ ਰੈਂਟ ਤੇ ਗੱਡੀ ਕੀਤੀ ਜਲੰਧਰ ਜਾਣ ਲਈ?
ਹਾਂਜੀ ਹਾਂਜੀ ਭਾਜੀ, ਕਿਰਾਏ ਤੇ ਗੱਡੀ ਕੀਤੀ।
ਕੀ ਹੋਇਆ ਸੀ ਭਾਈ ਗੱਲ?
ਭਾਜੀ, ਰਾਜਸਥਾਨ ਦੀ ਕੁੜੀ ਸੀਗੀ ਤੇ ਇਹ ਨਾ ਮਤਲਬ ਇਦਾਂ ਫਰੈਂਡ ਸੀਗੀ ਸਾਡੀ। ਇਹਨਾਂ ਨੇ ਕੀਤਾ, ਜਿਹੜੇ ਇਹਦੇ ਘਰ ਦੇ ਆ, ਜ਼ਬਰਦਸਤੀ ਉਹਦਾ ਵਿਆਹ ਕਰਾ ਰਹੇ ਆ, ਠੀਕ ਹੈ ਜੀ। ਉਹ ਕੁੜੀ ਦੀ ਉਮਰ ਉੱਨੀ ਸਾਲ ਆ ਤੇ ਜਿਹੜਾ ਮੁੰਡਾ ਸੀ ਉਹਦੀ ਉਮਰ ਸੀਗੀ ਪੈਂਤੀ ਸਾਲ। ਕੁੜੀ ਨੇ ਵਿਆਹ ਕਰਾਉਣਾ ਨਹੀਂ, ਉਹਦਾ ਜ਼ਬਰਦਸਤੀ ਵਿਆਹ ਕਰਾਉਣ ਲੱਗੇ। ਹੁਣ ਅਗਲੀ ਕਹਿੰਦੀ ਅਸੀਂ ਖਾ ਕੇ ਜ਼ਹਿਰ ਫ- ਮਰ ਜਾਣਾ। ਹੁਣ ਅਸੀਂ ਉਹਨੂੰ ਕੱਲ ਲੈ ਕੇ ਆਏ, ਉਹਦੇ ਕੋਲ ਉਹ ਗੋਲੀਆਂ ਸੀਗੀਆਂ ਕਿਹੜੀਆਂ, ਉਹ ਮਿੱਟ- ਉਹ ਜਿਹੜੀਆਂ ਉਹ ਚ ਪਾਈ ਦੀਆਂ ਕਣਕ 'ਚ, ਕੀ ਕਹਿੰਦੇ ਹੁੰਦੇ ਉਹਨੂੰ, ਕਿਹੜੀਆਂ ਗੋਲੀਆਂ ਹੁੰਦੀਆਂ ਉਹ ਜਿਹੜੇ ਕਣਕ ਦੇ ਆਟੇ ਉਹ 'ਚ ਦਾਣੇ ਨਹੀਂ ਪਾਈ ਦੀਆਂ ਗੋਲੀਆਂ ਜ਼ਹਿਰ ਵਾਲੀਆਂ, ਉਹ ਉਹਦੇ ਕੋਲੋਂ ਅਸੀਂ ਲਿੱਤੀਆਂ। ਯਾਰ, ਅਗਲੀ ਜਦ ਉਸ ਚੀਜ਼ ਲਈ ਹੈ ਹੀ ਨਹੀਂ, ਉਹਨੇ ਕਰਨਾ ਹੀ ਨਹੀਂ, ਤਾਂ ਜ਼ਬਰਦਸਤੀ ਕਰਨ ਦਾ ਕੀ ਮਤਲਬ?
ਤੇ ਹੁਣ
ਹੁਣ ਤਾਂ ਉੱਦਾਂ ਵੀ ਚੰਡੀਗੜ੍ਹ ਹਾਈ ਕੋਰਟ ਨੇ ਮਹਾਰਾਜ ਰੂਲ ਚਾਲੂ ਕਰ ਦਿੱਤਾ ਹੈ ਕਿ ਅਠਾਰਾਂ ਤੋਂ ਉੱਪਰ ਆਪਣੀ ਮਰਜ਼ੀ ਨਾਲ ਜੀ ਸਕਦੇ ਆ। ਤੁਸੀਂ ਧੱਕਾ ਕਾਹਦਾ ਯਾਰ?
ਕੁੜੀ ਨੂੰ ਕਿੱਧਰੋਂ ਲੈ ਕੇ ਆਏ, ਹੁਣ ਕਿੱਥੋਂ ਲੈ ਕੇ ਆਏ ਇਸ ਕੁੜੀ ਨੂੰ?
ਕੁੜੀ ਭਾਜੀ ਰਾਜਸਥਾਨ, ਅਸੀਂ ਤਾਂ ਕੋਟਾ ਗਏ ਸੀ, ਕੋਟਾ ਆ ਗਈ ਸੀਗੀ ਭਾਜੀ, ਉੱਥੋਂ ਲੈ ਜਾਂਦੀ ਅਸੀਂ।
ਅੱਛਾ ਜੀ, ਤੇ ਉਹ ਉਹਨਾਂ ਦੀ ਗੱਡੀ ਪਿੱਛੇ ਹੀ ਤੁਹਾਡੀ?
ਨਹੀਂ ਭਾਜੀ।
ਤੇ ਇੱਥੇ ਕੀ ਹੋਇਆ ਫਿਰ?
ਇਹ ਭਾਜੀ ਜਿਹੜੇ ਇਹਨਾਂ ਦੇ ਨਾਲ ਦੇ ਸੀਗੇ ਸਾਰੇ ਹੀ ਰਲੇ ਰੁਲੇ ਸੀ, ਸਾਰਿਆਂ ਨੇ ਇਕੱਠਿਆਂ ਨਹੀਂ ਭੇਜਿਆ। ਹੁਣ ਅਸੀਂ ਤਾਂ ਇੱਥੇ ਦੇ ਆ, ਅਗਲੇ ਉੱਥੇ ਦੇ ਆ, ਹੁਣ ਇੰਨੀ ਦੂਰੋਂ ਅਸੀਂ ਕਿੱਦਾਂ ਚੱਕ ਕੇ ਲੈ ਆਵਾਂਗੇ ਉਹਨੂੰ? ਜੇ ਉੱਥੋਂ ਕਿਸੇ ਨੇ ਮਦਦ ਕੀਤੀ ਆ ਤਾਂ ਆਈ ਆ ਉਹ।
ਨਹੀਂ, ਜਿਹੜੀ ਇੱਥੇ ਹੁਣ ਹੋਇਆ, ਗੱਡੀਆਂ ਵੱਜੀਆਂ ਆਪਸ 'ਚ, ਉਹ ਕਿੱਦਾਂ?
ਭਾਜੀ ਆਹ ਦੇਖੋ, ਆਪਣੀ ਉਹਨੇ ਗੱਡੀ ਦੀ ਚਾਬੀ ਕੱਢੀ, ਅਸੀਂ ਉਹ ਤੋਂ ਚਾਬੀ ਫੜਨ ਗਏ, ਉਹ ਤਾਂ ਪਾਗਲ ਸੀ ਮੇਰੇ ਖਿਆਲ ਨਾਲ, ਨਸ਼ਾ ਨੁਸ਼ਾ ਕੀਤਾ ਸੀ ਉਹਨੇ। ਉਹ ਤੋਂ ਰਿਵਾਲ, ਉਹਦੇ ਹੱਥ ਦੇ ਵਿੱਚ ਚਾਕੂ ਵੀ ਸੀਗਾ, ਉਹਨੇ ਗੱਡੀ ਪਿੱਛੇ ਕੀਤੀ, ਵਿੱਚ ਮਾਰਿਆ ਉਹਦੇ, ਉਹਨਾਂ ਦੌੜ ਗਿਆ, ਮਤਲਬ ਚੋਰ ਸੀਗਾ ਉਹ।
ਤੇ ਕੁੜੀ ਵੀ ਲੈ ਗਿਆ?
ਯਾਰ ਜੇ ਬੰਦਾ ਦੋ ਜੇ ਚੱਜ ਦਾ ਬੰਦਾ ਹੋਵੇ ਨਾ, ਬੰਦਾ ਰੁਕੇ ਲੈ ਕੇ ਜਾਵੇ ਤਮੀਜ਼ ਨਾਲ। ਉਹ ਤਾਂ ਉਹਨੂੰ ਵਿੱਚ ਉਹਨੇ ਦੇਖਿਆ ਨਹੀਂ ਕਿਹੜਾ ਰਾਜ ਖਰੇ, ਅੱਗੇ ਵੀ ਦੋ ਤਿੰਨ ਮਾਰ ਕੇ ਗਿਆ ਹੋਣਾ।
ਤੇ ਜਿਹੜੀ ਕੁੜੀ ਤੁਹਾਡੇ ਨਾਲ ਸੀਗੀ ਉਹਨੂੰ ਲੈ ਗਿਆ ਨਾਲ?
ਕੁੜੀ ਭਾਜੀ ਨਾਲ ਲੈ ਕੇ, ਮੇਰੇ ਹਿਸਾਬ ਨਾਲ ਕੁੜੀ ਮਾਰ ਦੇਣੀ ਇਹਨਾਂ ਨੇ, ਜਿੱਦਾਂ ਦਾ ਹਾਲਾਤ ਆ ਉਹਦਾ ਵਿਚਾਰੀ ਦਾ। ਉਹ ਤਾਂ ਰੋ ਰੋ ਉਹਦੇ ਸਾਹ ਨਹੀਂ ਆਉਂਦੇ ਸੀਗੇ। ਯਾਰ ਇੱਕ ਤਾਂ ਪਤਾ ਕੀ, ਮਦਦ ਕਰੋ ਕਿਸੇ ਦੀ, ਦੂਜਾ ਦੀ ਤਾਂ ਉਹਨੂੰ ਯਾਰ ਇਹ ਤਾਂ ਬਹੁਤ ਗਲਤ ਗੱਲ ਆ ਭਾਜੀ, ਇਦਾਂ ਹੋਣਾ ਨਹੀਂ ਚਾਹੀਦਾ ਯਾਰ। ਅਗਲੀ ਦਾ ਕੀ ਪਤਾ ਕੱਲ ਨੂੰ ਮਰ ਜਾਵੇ।
ਕੀ ਨਾਮ ਕੀ ਹੈ ਕੁੜੀ ਦਾ?
ਹਾਂਜੀ?
ਨਾਮ ਕੀ ਹੈ ਕੁੜੀ ਦਾ?
ਕੁੜੀ ਦਾ ਯਾਰ ਨਾਮ ਮੈਨੂੰ ਨਹੀਂ ਪਤਾ ਭਾਜੀ ਯਾਰ, ਉਹਨੂੰ ਪਤਾ ਨਾਮ ਨਾਮ
ਭਾਜੀ, ਇੱਕ ਪਿੱਪਲਾਂ ਵਾਲੇ ਤੋਂ ਮਾਮਲਾ ਸਾਹਮਣੇ ਆਇਆ ਹੈ ਕਿ ਇੱਕ ਜਿਹੜਾ ਸੜਕ ਹਾਦਸਾ ਵੀ ਹੋਇਆ, ਉਹਦੇ ਵਿੱਚ ਕੁਝ ਸਕੂਲੀ ਵਿਦਿਆਰਥੀ ਵੀ ਜ਼ਖਮੀ ਹੋਏ ਨੇ ਤੇ ਦੂਜਾ ਇੱਕ ਫਿਲਮੀ ਸਟਾਈਲ ਦੇ ਵਿੱਚ ਇੱਕ ਗੱਡੀ ਚੋਂ ਕੁੜੀ ਕੱਢ ਕੇ ਜਿਹੜਾ ਉਹ ਲੈ ਗਏ। ਕੀ ਪੂਰਾ ਮਾਮਲਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਹ ਹਜੇ ਸਾਨੂੰ ਵੀ ਇਨਫੋਰਮੇਸ਼ਨ ਆਈ ਸੀ ਤੇ ਮੈਂ ਵੀ ਮੌਕੇ ਤੇ ਗਿਆ ਸੀ, ਜੋ ਉੱਥੇ ਕਾਫੀ ਲੋਕ ਇਕੱਠੇ ਹੋਏ ਸੀ ਤੇ ਉੱਥੇ ਪਤਾ ਲੱਗਾ ਸੀਗਾ ਕਿ ਕੋਈ ਰਾਜਸਥਾਨ ਅਹ, ਪੁਲਿਸ ਜਿਹੜੀ ਆ ਉਹ ਕਿਸੇ ਗੱਡੀ ਦਾ ਪਿੱਛਾ ਕਰ ਰਹੀ ਸੀ ਤੇ ਕੋਈ ਲੜਕੀ ਉੱਥੋਂ ਅਹ, ਰਾਜਸਥਾਨ ਤੋਂ ਭੱਜੀ ਹੋਈ ਸੀਗੀ, ਜਿਹਦੇ ਸੰਬੰਧੀ ਉਹ ਪੁਲਿਸ ਜਿਹੜੀ ਹੈਗੀ ਆ ਉਹਦੇ ਵਿੱਚ ਗੱਡੀ 'ਚ ਆਈ ਸੀ ਤੇ ਉਹਨੂੰ ਲੈ ਗਈ ਔਰ ਉਹ ਜ਼ਿਆਦਾ ਤੇਜ਼ੀ ਦੇ ਵਿੱਚ ਜਦੋਂ ਗੱਡੀ ਮੋੜਨ ਲੱਗੇ ਆ, ਉਹ ਕਿਸੇ ਵਹੀਕਲ 'ਚ ਵੱਜਿਆ, ਜਿਹਦੇ ਵਿੱਚ ਬੱਚੇ ਵਹੀਕਲ 'ਚ ਬੈਠੇ ਹੋਏ ਸੀਗੇ, ਉਹਨਾਂ ਦੇ ਵੀ ਇੰਜਰੀਜ਼ ਵਗੈਰਾ ਹੋਈਆਂ। ਉਹ ਗੱਡੀ ਦਾ ਨੰਬਰ ਥੋੜਾ ਪਤਾ ਲੱਗਾ ਹੈਗਾ, ਉਹਦਾ ਸਾਰੇ ਪੰਜਾਬ 'ਚ ਮੈਸੇਜ ਕਰਤਾ ਤੇ ਉਹ ਜਿੱਦਾਂ ਵੀ ਆ ਉਹਨੂੰ ਉੱਪਰ ਰਾਉਂਡ ਅਪ ਕਰਕੇ ਤੇ ਜਿਹੜੇ ਵੀ ਕੋਈ ਪੀੜਤ ਹੈ ਉਹਨਾਂ ਦੇ ਬਿਆਨ ਦੇ ਆਧਾਰ ਤੇ ਜੋ ਬਣਦੀ ਕਾਰਵਾਈ ਕਰਾਂਗੇ।
ਸੀਗੀ ਸਰ ਉਹ ਪੁਲਿਸ ਸੀ ਜਿਹੜੀ ਕੁੜੀ ਨੂੰ ਉਹ ਲੈ ਕੇ ਗਏ ਆ ਗੱਡੀ ਦੇ ਵਿੱਚੋਂ?
ਦੱਸਣ ਮੁਤਾਬਕ ਉਹ ਕਹਿੰਦੇ ਵਰਦੀ ਪਾਈ ਹੋਈ ਸੀ, ਪੁਲਿਸ ਵਾਲੀ ਗੱਡੀ ਸੀ।
ਠੀਕ ਹੈ, ਕੋਈ ਆਪਣੇ ਤੁਸੀਂ ਫਿਲਹਾਲ ਮੁੱਢਲੀ ਪੇਸ਼ਕਸ਼ ਲਈ ਕੋਈ ਆਪਣੇ ਇਹ, ਇਹ, ਹਿਰਾਸਤ ਵਿੱਚ ਵੀ ਲਏ ਆ ਕੋਈ?
ਅਸੀਂ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ। ਬਾਕੀ ਉੱਥੇ ਜੇ ਕੋਈ ਕਿਸੇ ਦੀ ਕੋਈ ਗ੍ਰੀਵੈਂਸ ਹੈਗੀ ਆ ਤੇ ਉਹ ਆਪਣੀ ਜੋ ਵੀ ਸਾਨੂੰ ਕੰਪਲੇਂਟ ਦੇਗਾ, ਉਹਦੇ ਆਧਾਰ ਤੇ ਕਾਰਵਾਈ ਕਰਨਗੇ।